ਦੋਸਤੋ, Saaransh ਦੇ ਪੋਡਕਾਸਟ ਵਿਦ Navchetan ਦੇ ਇੱਕ ਹੋਰ ਐਪੀਸੋਡ 'ਚ ਤੁਹਾਡਾ ਸਵਾਗਤ ਹੈ। ਆਪਾਂ ਪਿਛਲੇ ਵੀਲੌਗ ਵਿੱਚ ਇਹ ਗੱਲ ਕਰ ਚੁੱਕੇ ਹਾਂ ਕਿ ਪੰਜਾਬ ਵਿੱਚੋਂ ਪ੍ਰਵਾਸ ਦਾ ਪ੍ਰਵਾਹ ਕਿੰਨਾ ਕਿੰਨਾ ਪੜਾਵਾਂ ਚੋਂ ਲੰਘਿਆ ਤੇ ਉਹ ਸਭ ਕਾਸੇ ਦਾ Saaransh ਇਹ ਸੀ ਕਿ ਪੰਜਾਬ ਵਿੱਚੋਂ ਪ੍ਰਵਾਸ ਦਾ ਧੁਰਾ ਪੰਜਾਬ ਦੀ ਮਿਡਲ ਕਲਾਸ ਜਾਂ ਮੱਧ ਵਰਗ ਹੈ। ਪੰਜਾਬ ਦੇ ਪ੍ਰਵਾਸ ਦੇ ਇਤਿਹਾਸ ਨੂੰ ਫਰੋਲਣ ਦਾ ਮਕਸਦ ਇਹ ਸੀ ਕਿ ਆਪਾਂ ਇਹ ਨਿਸ਼ਾਨਦੇਹੀ ਕਰ ਸਕੀਏ ਕਿ ਪੰਜਾਬ ਵਿੱਚੋਂ ਵੱਡੀ ਗਿਣਤੀ ਵਿੱਚ ਪ੍ਰਵਾਸ ਕਰਨ ਵਾਲੇ ਲੋਕ ਕਿਹੜੇ ਵਰਗ ਵਿੱਚੋਂ ਆਉਂਦੇ ਹਨ। ਇਸ ਵੀਲੌਗ 'ਚ ਆਪਾਂ ਇਹ ਗੱਲ ਕਰਾਂਗੇ ਕਿ ਪੰਜਾਬ ਵਿੱਚੋਂ ਮਿਡਲ ਕਲਾਸ ਪ੍ਰਵਾਸ ਕਿਉਂ ਕਰ ਰਹੀ ਹੈ। ਅਰਿਸਟੋਟਲ ਜਾਂ ਅਰਸਤੂ ਆਪਣੀ ਕਿਤਾਬ ਪੋਲਿਟਿਕਸ 'ਚ ਲਿਖਦਾ ਹੈ ਕਿ ਸਭ ਤੋਂ ਵਧੀਆ ਸਿਆਸੀ ਸਮਾਜ ਮੱਧ ਵਰਗ ਦੁਆਰਾ ਸਿਰਜਿਆ ਜਾਂਦਾ ਹੈ ਤੇ ਉਹ ਰਾਜ ਵਿੱਚ ਬਿਹਤਰ ਰਾਜ ਪ੍ਰਬੰਧ ਦੀ ਗੁੰਜਾਇਸ਼ ਜ਼ਿਆਦਾ ਹੁੰਦੀ ਹੈ ਜਿੱਥੇ ਮੱਧ ਵਰਗ ਬਾਕੀ ਦੋਵਾਂ ਜਮਾਤਾਂ ਤੋਂ ਵੱਡਾ ਹੁੰਦਾ ਹੈ। ਅਰਸਤੂ ਇਹ ਗੱਲ ਅੱਜ ਤੋਂ ਕੋਈ ਬਾਈ ਤੇਈ ਸੌ ਸਾਲ ਪਹਿਲਾਂ ਕਹਿ ਰਿਹਾ ਹੈ। ਇਸ ਗੱਲ ਦਾ ਜਵਾਬ ਅੱਜ ਸ਼ਾਇਦ ਅਰਸਤੂ ਵੀ ਨਾ ਦੇ ਸਕੇ ਕਿ ਜੇ ਮਿਡਲ ਕਲਾਸ ਵੱਡੀ ਹੋਣ ਦੇ ਬਾਵਜੂਦ ਵੀ ਹਾਸ਼ੀਏ ਤੇ ਚਲੀ ਜਾਵੇ ਤਾਂ ਐਸੇ ਰਾਜਾਂ ਦੀ ਸਮਾਜਿਕ ਆਰਥਿਕ ਹਾਲਤ ਕਿਹੋ ਜਿਹੀ ਹੁੰਦੀ ਹੈ। ਅਠਾਰ੍ਹਵੀਂ ਸਦੀ ਦੇ ਮੱਧ ਤੱਕ ਦੁਨੀਆ ਦੇ ਬਹੁਤੇਰੇ ਯੂਰਪੀਅਨ ਮੁਲਕਾਂ ਵਿੱਚ ਸਰਕਾਰਾਂ ਦਾ ਕੰਟਰੋਲ ਅਰਿਸਟੋਕ੍ਰੇਸੀ ਅਤੇ ਟ੍ਰੈਡੀਸ਼ਨਲ ਐਲੀਟ ਦੇ ਹੱਥ ਵਿੱਚ ਸੀ, ਜਿੱਥੇ ਜ਼ਮੀਨ ਤੋਂ ਆਮਦਨ ਕਰ ਦਾ ਮੁੱਖ ਸਰੋਤ ਸੀ ਤੇ ਵਪਾਰ ਸੱਤਾ ਦੁਆਰਾ ਕੰਟਰੋਲ ਕੀਤਾ ਜਾਂਦਾ ਸੀ। ਸ਼ਹਿਰੀਕਰਨ ਅਤੇ ਸਮਾਜਿਕ ਤੌਰ ਉੱਤੇ ਜਾਗਰਿਤ ਮਿਡਲ ਕਲਾਸ ਅਤੇ ਵਰਕਿੰਗ ਕਲਾਸ ਨੇ ਰੂਲਿੰਗ ਐਲੀਟ ਦੀ ਇਸ ਪ੍ਰਭੂਸੱਤਾ ਨੂੰ ਚੁਣੌਤੀ ਦਿੱਤੀ ਤੇ ਇਹ ਉੱਚ ਵਰਗ ਨਾ ਸਿਰਫ ਆਰਥਿਕ ਬਲਕਿ ਸਮਾਜਿਕ ਅਤੇ ਸਿਆਸੀ ਤੌਰ ਉੱਤੇ ਵੀ ਅਪ੍ਰਸੰਗਿਕ ਹੋ ਕੇ ਰਹਿ ਗਿਆ। ਅਠਾਰ੍ਹਵੀਂ ਸਦੀ ਤੋਂ ਬਾਅਦ ਜਦੋਂ ਉਦਯੋਗਿਕ ਕ੍ਰਾਂਤੀ 'ਚ ਮੱਧ ਵਰਗ ਦਾ ਪਸਾਰ ਹੁੰਦਾ ਹੈ ਤਾਂ ਇਹੀ ਪਸਾਰ ਬਾਅਦ ਵਿੱਚ ਵਿਕਸਿਤ ਮੁਲਕਾਂ ਦੀ ਸਮਾਜਿਕ ਤੇ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਬਣਦਾ ਹੈ। ਆਮ ਤੌਰ ਤੇ ਸਮੁੱਚੇ ਰੂਪ ਵਿੱਚ ਲੋਕਾਂ ਜਾਂ ਮਿਡਲ ਕਲਾਸ ਦੀ ਸਰਕਾਰ ਤੋਂ ਤਵੱਕੋ ਕੀ ਹੁੰਦੀ ਹੈ? ਇੱਥੇ ਇਹ ਯਾਦ ਰਹੇ ਕਿ ਸਰਕਾਰ ਕੋਲੋਂ ਇਹ ਤਵੱਕੋ ਸਮੁੱਚੇ ਲੋਕਾਂ ਨੂੰ ਹੋ ਸਕਦੀ ਹੈ, ਪਰ ਮੱਧ ਵਰਗ ਵਿੱਚ ਆਪਣੇ ਹੱਕਾਂ ਪ੍ਰਤੀ ਜਾਗਰਤੀ ਜ਼ਿਆਦਾ ਹੋਣ ਕਰਕੇ ਉਹਨਾਂ ਕੋਲ ਇਸ ਸਾਰੇ ਪ੍ਰਬੰਧ ਪ੍ਰਤੀ ਇੱਕ ਤਿੱਖੀ ਅਤੇ ਪੈਨੀ ਨਜ਼ਰ ਰਹਿੰਦੀ ਹੈ। ਜੇ ਇਸ ਦਾ ਅੰਦਾਜ਼ਾ ਇਸ ਤੋਂ ਵੀ ਲਾਇਆ ਜਾ ਸਕਦਾ ਹੈ ਕਿ ਪੇਂਡੂ ਅਤੇ ਸ਼ਹਿਰੀ ਖੇਤਰਾਂ ਦੇ ਲੋਕਾਂ ਦੇ ਵੋਟਿੰਗ ਪੈਟਰਨ ਵਿੱਚ ਇੱਕ ਖਾਸ ਅੰਤਰ ਵੇਖਣ ਨੂੰ ਮਿਲਦਾ ਹੈ। ਕੁੱਲ ਮਿਲਾ ਕੇ ਮੱਧ ਵਰਗ ਵੱਲੋਂ ਸਰਕਾਰ ਕੋਲੋਂ ਪੰਜ ਛੇ ਚੀਜ਼ਾਂ ਬੁਨਿਆਦੀ ਰੂਪ ਵਿੱਚ ਤਵੱਕੋ ਕੀਤੀ ਜਾਂਦੀ ਹੈ। ਅਮਨ ਕਾਨੂੰਨ ਦੀ ਸਥਿਤੀ, ਇੱਕ ਆਰਥਿਕ ਸਥਿਰਤਾ ਜਿਸ ਵਿੱਚ ਸਾਰਿਆਂ ਲਈ ਰੁਜ਼ਗਾਰ ਜਾਂ ਅੱਗੇ ਵਧਣ ਦੇ ਮੌਕੇ ਹੋਣ, ਕਾਨੂੰਨਨ ਅਤੇ ਸਮਾਜਿਕ ਬਰਾਬਰੀ ਜਿਸ ਵਿੱਚ ਸਾਰਿਆਂ ਲਈ ਕਾਨੂੰਨ ਇੱਕੋ ਜਿਹੇ ਤਰੀਕੇ ਨਾਲ ਨਾਫਿਜ਼ ਕੀਤੇ ਜਾ ਸਕਣ। ਸੌਖੇ ਲਫ਼ਜ਼ਾਂ 'ਚ ਇਸ ਨੂੰ ਰੂਲ ਆਫ ਲਾਅ ਵੀ ਕਿਹਾ ਜਾਂਦਾ ਹੈ।
ਸਰਕਾਰ ਦੀ ਕਾਰਗੁਜ਼ਾਰੀ ਵਿੱਚ ਪਾਰਦਰਸ਼ਤਾ ਹੋਵੇ ਤੇ ਉਸ ਦੇ ਉਸ ਦੀ ਲੋਕਾਂ ਪ੍ਰਤੀ ਜਵਾਬਦੇਹੀ ਹੋਵੇ। ਸਰਕਾਰ ਆਪਣੇ ਸੋਮਿਆਂ ਤੇ ਵਸੀਲਿਆਂ ਦਾ ਪ੍ਰਬੰਧ ਸੁਚੱਜਤਾ ਨਾਲ ਕਰੇ। ਲੋਕਾਂ ਦੇ ਬੁਨਿਆਦੀ ਅਧਿਕਾਰਾਂ ਤੇ ਜਾਨ ਮਾਲ ਦੀ ਸੁਰੱਖਿਆ ਯਕੀਨੀ ਹੋਵੇ, ਜੋ ਕਿ ਇੱਕ ਕਿਸਮ ਨਾਲ ਅਮਨ ਕਾਨੂੰਨ ਨਾਲ ਹੀ ਜੁੜੀ ਹੋਈ ਹੈ। ਪੰਜਾਬ ਵਿੱਚੋਂ ਜਿਹੜਾ ਪ੍ਰਵਾਸ ਹੋ ਰਿਹਾ ਹੈ, ਉਸ ਉਸ ਨੂੰ ਸਹਿਜੇ ਹੀ ਉੱਪਰ ਵਾਲੇ ਤੱਥਾਂ ਦੀ ਰੌਸ਼ਨੀ 'ਚ ਵੇਖਿਆ ਜਾ ਸਕਦਾ ਹੈ। ਤੁਸੀਂ ਇਕੱਲੇ ਇਕੱਲੇ ਨੁਕਤੇ ਨੂੰ ਲੈ ਕੇ ਵਿਚਾਰਨਾ ਸ਼ੁਰੂ ਕਰ ਦਵੋ ਤੇ ਉਸ ਬਾਰੇ ਮਿਡਲ ਕਲਾਸ ਦੇ ਕਿਸੇ ਵੀ ਸ਼ਖਸ ਨਾਲ ਗੱਲ ਕਰੋ ਤਾਂ ਤੁਹਾਨੂੰ ਇਹ ਪਤਾ ਲੱਗ ਜਾਵੇਗਾ ਕਿ ਪੰਜਾਬ ਦੇ ਆਮ ਲੋਕ ਤੇ ਖਾਸ ਕਰ ਪੰਜਾਬ ਦੀ ਮਿਡਲ ਕਲਾਸ ਪੰਜਾਬ ਤੋਂ ਜਾਂ ਪੰਜਾਬ ਦੇ ਮੌਜੂਦਾ ਹਾਲਾਤਾਂ ਤੋਂ ਉਪਰਾਮ ਕਿਉਂ ਹੈ। ਕੀ ਪੰਜਾਬ ਵਿੱਚ ਅਮਨ ਕਾਨੂੰਨ ਦੀ ਸਥਿਤੀ ਐਸੀ ਹੈ ਕਿ ਜਿੱਥੇ ਅਸੀਂ ਹਿੱਕ ਥਾਪੜ ਕੇ ਕਹਿ ਸਕੀਏ ਕਿ ਕਾਨੂੰਨ ਆਪਣਾ ਕੰਮ ਲੋੜੀਂਦੇ ਢੰਗ ਨਾਲ ਕਰ ਰਿਹਾ ਹੈ? ਕੀ ਪੰਜਾਬ ਦੀ ਆਰਥਿਕ ਸਥਿਤੀ ਸਾਨੂੰ ਇਹ ਵਿਸ਼ਵਾਸ ਦਿਵਾਉਂਦੀ ਹੈ ਕਿ ਇੱਥੇ ਵਸਣ ਵਾਲਿਆਂ ਦਾ ਆਰਥਿਕ ਭਵਿੱਖ ਅੱਜ ਦੇ ਪੱਧਰ ਤੋਂ ਭਵਿੱਖ ਵਿੱਚ ਜ਼ਿਆਦਾ ਵਧੀਆ ਹੋਵੇਗਾ? ਕੀ ਸਰਕਾਰ ਦੀ ਕਾਰਗੁਜ਼ਾਰੀ ਵਿੱਚ ਪਾਰਦਰਸ਼ਤਾ ਹੈ ਤੇ ਉਸ ਦੀ ਲੋਕਾਂ ਪ੍ਰਤੀ ਜਵਾਬਦੇਹੀ ਵਿੱਚ ਇੰਨਾ ਡੰਗ ਹੈ ਕਿ ਆਮ ਲੋਕ ਉਸ ਬਾਰੇ ਵਿਸ਼ਵਾਸ ਨਾਲ ਗੱਲ ਕਰ ਸਕਣ? ਪੰਜਾਬ 'ਚ ਜਿੱਥੇ ਵੱਖ-ਵੱਖ ਵਰਗਾਂ ਨੂੰ ਸਬਸਿਡੀਆਂ ਦੇਣ ਲਈ ਹਰ ਵਰੇ ਮਣਾਂ ਮੂੰਹੀਂ ਕਰਜ਼ੇ ਚੁੱਕੇ ਜਾ ਰਹੇ ਹਨ ਤੇ ਰੇਤਾ ਵਰਗੇ ਕੁਦਰਤੀ ਸੋਮਿਆਂ ਦਾ ਪ੍ਰਬੰਧ ਇੱਕ ਲੁੱਟ ਖਸੁੱਟ ਦੇ ਮਾਡਲ ਦੇ ਅਧੀਨ ਕੀਤਾ ਜਾ ਰਿਹਾ ਹੈ, ਕੀ ਅਸੀਂ ਕਹਿ ਸਕਦੇ ਹਾਂ ਕਿ ਸਰਕਾਰ ਆਪਣੇ ਸੋਮਿਆਂ ਤੇ ਵਸੀਲਿਆਂ ਦਾ ਪ੍ਰਬੰਧ ਸੁਚੱਜਤਾ ਨਾਲ ਕਰ ਰਹੀ ਹੈ? ਕੀ ਅੱਜ ਪੰਜਾਬ ਵਿੱਚ ਕੋਈ ਵੀ ਜਾਗਰੂਕ ਇਨਸਾਨ ਆਪਣੇ ਬੁਨਿਆਦੀ ਅਧਿਕਾਰਾਂ ਤੇ ਆਪਣੀ ਜਾਨ ਮਾਲ ਦੀ ਸੁਰੱਖਿਆ ਪ੍ਰਤੀ ਯਕੀਨੀ ਹੈ? ਇਹ ਸਵਾਲ ਤੁਸੀਂ ਆਪਣੇ ਆਲੇ ਦੁਆਲੇ ਕਿਸੇ ਕੋਲੋਂ ਵੀ ਪੁੱਛ ਸਕਦੇ ਹੋ ਤੇ ਜਿਹੜੇ ਜਵਾਬ ਮਿਲਣ ਤੁਸੀਂ ਉਹਨਾਂ ਦੇ ਆਧਾਰ ਤੇ ਆਪਣੇ ਸਿੱਟੇ ਆਪ ਕੱਢ ਸਕਦੇ ਹੋ। ਅਮਨ ਕਾਨੂੰਨ ਦੀ ਸਥਿਤੀ ਬਾਰੇ ਗੱਲ ਕਰਦਿਆਂ ਪਿਛਲੇ ਸਾਲ ਦੀ ਇੱਕ ਘਟਨਾ ਯਾਦ ਆ ਗਈ। ਮੇਰਾ ਇੱਕ ਦੋਸਤ ਪੰਜਾਬ ਤੋਂ ਪਰਿਵਾਰ ਨਾਲ ਘੁੰਮਣ ਯੂਕੇ ਆਇਆ। ਉਸ ਦਾ ਅੰਮ੍ਰਿਤਸਰ ਵਿੱਚ ਚੰਗਾ ਕਾਰੋਬਾਰ ਹੈ। ਉਸ ਦੀ ਬੀਵੀ ਸਰਕਾਰੀ ਨੌਕਰੀ ਤਹਿਤ ਅਧਿਆਪਕ ਹੈ ਤੇ ਉਸ ਨੂੰ ਹਰ ਰੋਜ਼ ਕੋਈ ਚਾਲੀ ਕਿਲੋਮੀਟਰ ਸਫ਼ਰ ਆਪਣੀ ਕਾਰ ਰਾਹੀਂ ਤੈਅ ਕਰਨਾ ਪੈਂਦਾ ਹੈ। ਉਹ ਦੱਸ ਰਿਹਾ ਸੀ ਕਿ ਉਸਨੇ ਆਪਣੀ ਪਤਨੀ ਲਈ ਰਿਵਾਲਵਰ ਦੇ ਲਾਇਸੈਂਸ ਲਈ ਅਪਲਾਈ ਕੀਤਾ ਹੋਇਆ ਹੈ, ਕਿਉਂਕਿ ਆਉਂਦੇ ਹੋਏ ਕਈ ਵਾਰ ਵੇਲਾ ਕੁਵੇਲਾ ਹੋ ਜਾਂਦਾ ਹੈ। ਮੈਨੂੰ ਉਸ ਦੀ ਗੱਲ ਸੁਣ ਕੇ ਬੜੀ ਹੈਰਾਨੀ ਹੋਈ, ਪਰ ਮੈਨੂੰ ਬਾਅਦ ਵਿੱਚ ਕੋਈ ਅਚਰਜ ਨਾ ਹੋਇਆ ਜਦੋਂ ਉਸਨੇ ਦੱਸਿਆ ਉਹ ਦੋਵੇਂ ਜੋ ਹਿੰਦੁਸਤਾਨ ਦੇ ਸਾਰੇ ਮਾਪਦੰਡਾਂ ਦੇ ਹਿਸਾਬ ਨਾਲ ਖੁਸ਼ਹਾਲ ਜ਼ਿੰਦਗੀ ਜੀ ਰਹੇ ਹਨ, ਉਹ ਇਸ ਅਧੇੜ ਉਮਰ ਵਿੱਚ ਵੀ ਆਪਣੇ ਬੱਚਿਆਂ ਦੇ ਭਵਿੱਖ ਲਈ ਮਾਈਗ੍ਰੇਟ ਹੋਣ ਬਾਰੇ ਸੋਚ ਰਹੇ ਹਨ। ਅਮਨ ਕਾਨੂੰਨ ਤੇ ਸੁਰੱਖਿਆ ਕਿਸ ਤਰ੍ਹਾਂ ਮਿਡਲ ਕਲਾਸ ਨੂੰ ਪ੍ਰਭਾਵਿਤ ਕਰਦੀ ਹੈ, ਇਸ ਦੀ ਇੱਕ ਬਹੁਤ ਉਮਦਾ ਉਦਾਹਰਨ ਸ਼੍ਰੀਲੰਕਾ ਵਿੱਚੋਂ ਵੀਹ ਸੌ ਤੇਈ ਵਿੱਚ ਹੋਇਆ ਪ੍ਰਵਾਸ ਹੈ। ਆਰਥਿਕ ਤੌਰ ਤੇ ਡਾਵਾਂਡੋਲ ਸ਼੍ਰੀਲੰਕਾ ਵਿੱਚੋਂ ਉਸ ਪ੍ਰਵਾਸ ਦਾ ਆਲਮ ਇਹ ਸੀ ਕਿ ਹਜ਼ਾਰਾਂ ਦੀ ਤਾਦਾਦ ਵਿੱਚ ਡਾਕਟਰ ਨੇ ਸ਼੍ਰੀਲੰਕਾ ਛੱਡ ਦਿੱਤਾ।
ਜਿਸ ਦਾ ਅਸਰ ਸਭ ਤੋਂ ਵੱਧ ਪੇਂਡੂ ਖੇਤਰ ਦੀਆਂ ਸਿਹਤ ਸਹੂਲਤਾਂ ਤੇ ਪਿਆ। ਇਸ ਤੋਂ ਉੱਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਇਹ ਸੀ ਕਿ ਸ੍ਰੀਲੰਕਾ ਦੀ ਸਰਕਾਰ ਬਹੁਤ ਗਰਮਜੋਸ਼ੀ ਨਾਲ ਐਸੇ ਪ੍ਰਵਾਸ ਨੂੰ ਉਤਸ਼ਾਹਿਤ ਕਰ ਰਹੀ ਸੀ, ਇਸ ਖਾਹਿਸ਼ ਵਿੱਚ ਕਿ ਪ੍ਰਵਾਸੀ ਬਾਹਰ ਜਾ ਕੇ ਪੈਸੇ ਜਾਂ ਰੈਮਿਟੈਂਸਸ ਵਾਪਸ ਭੇਜਣਗੇ, ਜਿਸ ਨਾਲ ਸ਼੍ਰੀਲੰਕਾ ਦੀ ਆਰਥਿਕਤਾ ਨੂੰ ਕੁਝ ਹੁਲਾਰਾ ਮਿਲੇਗਾ। ਪੰਜਾਬ ਵਿੱਚ ਪਿਛਲੇ ਪੰਦਰਾਂ ਵੀਹ ਸਾਲ 'ਚ ਇੱਕ ਪ੍ਰਵਾਸ ਕਰਨ ਵਾਲਾ ਵਰਗ ਪੰਜਾਬ ਦੀ ਕਿਸਾਨੀ ਨਾਲ ਸੰਬੰਧ ਰੱਖਦਾ ਹੈ। ਦੋ ਹਜ਼ਾਰ ਦੇ ਪਹਿਲੇ ਦਹਾਕੇ ਵਿੱਚ ਜ਼ਮੀਨਾਂ ਦੇ ਭਾਵਾਂ 'ਚ ਆਈ ਤੇਜ਼ੀ ਨੇ ਇਸ ਵਰਗ ਨੂੰ ਇੱਕ ਠੁੰਮਣਾ ਦਿੱਤੀ, ਪਰ ਉਸ ਤੋਂ ਬਾਅਦ ਆਈ ਖੜੋਤ ਅਤੇ ਗਿਰਾਵਟ ਨੇ ਅਤੇ ਕਿਸਾਨੀ ਦੀ ਪੈਦਾਵਾਰ ਤੇ ਆਮਦਨ 'ਚ ਆਈ ਹੋਈ ਆਰਥਿਕ ਖੜੋਤ ਨੇ ਪੰਜਾਬ ਦੀ ਕਿਸਾਨੀ ਦੇ ਇਸ ਡਰ ਨੂੰ ਹੋਰ ਮਜ਼ਬੂਤ ਕੀਤਾ ਹੈ ਕਿ ਉਸ ਦਾ ਬਣਿਆ ਹੋਇਆ ਆਰਥਿਕ ਤੇ ਸਮਾਜਿਕ ਆਧਾਰ ਖੁੱਸ ਜਾਵੇਗਾ। ਇਹੋ ਡਰ ਥੋੜ੍ਹੇ ਬਹੁਤੇ ਫਰਕ ਨਾਲ ਪੰਜਾਬ ਦੀ ਤਨਖਾਹਦਾਰ ਮਿਡਲ ਕਲਾਸ ਵਿੱਚ ਵੀ ਪਾਇਆ ਜਾਂਦਾ ਹੈ ਤੇ ਛੋਟੇ ਤਬਕੇ ਦੇ ਵਪਾਰੀਆਂ ਵਿੱਚ ਵੀ, ਤੇ ਇਸ ਦਾ ਨਤੀਜਾ ਇਹ ਹੈ ਕਿ ਇਹਨਾਂ ਤਬਕਿਆਂ ਵਿੱਚੋਂ ਵੀ ਪ੍ਰਵਾਸ ਦੇ ਗੂੜ੍ਹੇ ਲੱਛਣ ਵੇਖੇ ਜਾਂ ਪਛਾਣੇ ਜਾ ਸਕਦੇ ਹਨ। ਅਮਰੀਕਾ 'ਚ ਹੋਈ ਇੱਕ ਸਟੱਡੀ ਅਨੁਸਾਰ ਲਗਾਤਾਰ ਉੱਪਰ ਨੂੰ ਜਾਣ ਦੀ ਖਾਹਿਸ਼, ਮਤਲਬ ਸੋਸ਼ਲ ਅਪਵਰਡ ਮੋਬਿਲਿਟੀ, ਵੀ ਪ੍ਰਵਾਸ ਦਾ ਇੱਕ ਮੁੱਢਲਾ ਆਧਾਰ ਬਣਦੀ ਹੈ, ਜਦੋਂ ਇਸ ਵਿੱਚ ਇਹ ਖਾਹਿਸ਼ ਵੀ ਆ ਜੁੜਦੀ ਹੈ ਕਿ ਜੇ ਉਹਨਾਂ ਦਾ ਮੌਜੂਦਾ ਸਟੇਟਸ ਨਾ ਵੀ ਰਹੇ ਤਾਂ ਘੱਟੋ ਘੱਟ ਉਹਨਾਂ ਦੇ ਬੱਚਿਆਂ ਦਾ ਭਵਿੱਖ ਸੁਧਰ ਜਾਵੇਗਾ। ਇਸ ਤੋਂ ਇਹ ਸਿੱਟਾ ਵੀ ਕੱਢਿਆ ਜਾ ਸਕਦਾ ਹੈ ਕਿ ਜਦੋਂ ਕਿਤੇ ਵੀ ਵਸਨੀਕਾਂ ਜਾਂ ਮੁਕਾਮੀਆਂ ਵਿੱਚ ਇਹ ਚਿੰਤਾ ਘਰ ਕਰ ਜਾਂਦੀ ਹੈ ਕਿ ਉਹ ਜਿੱਥੇ ਹਨ ਉੱਥੇ ਉਹਨਾਂ ਦੀ ਮੌਜੂਦਾ ਸਮਾਜਿਕ ਤੇ ਆਰਥਿਕ ਸਥਿਤੀ ਡਾਵਾਂਡੋਲ ਜਾਂ ਖਤਰੇ ਵਿੱਚ ਹੈ, ਤਾਂ ਇਹ ਵੀ ਪ੍ਰਵਾਸ ਨੂੰ ਉਤਸ਼ਾਹ ਦੇਣ ਦਾ ਇੱਕ ਬਹੁਤ ਵੱਡਾ ਕਾਰਨ ਬਣਦੀ ਹੈ। ਮਿਡਲ ਕਲਾਸ ਨੂੰ ਪ੍ਰਵਾਸ ਨਾਲ ਇਹ ਆਸ ਰਹਿੰਦੀ ਹੈ ਕਿ ਜੇ ਉਹ ਪ੍ਰਵਾਸ ਕਰ ਜਾਣਗੇ ਤਾਂ ਤੇ ਇਹ ਸੰਭਵ ਹੈ ਕਿ ਉਹਨਾਂ ਨੂੰ ਇਸ ਤੋਂ ਵੀ ਵੱਧ ਤਰੱਕੀ ਦੇ ਹੋਰ ਮੌਕੇ ਮਿਲ ਜਾਣ, ਤੇ ਜਿਸ ਨਾਲ ਉਹਨਾਂ ਦੀ ਨਾ ਸਿਰਫ ਆਰਥਿਕ ਬਲਕਿ ਸਮਾਜਿਕ ਰੁਤਬੇ ਜਾਂ ਪੋਜੀਸ਼ਨ ਵਿੱਚ ਵੀ ਸੁਧਾਰ ਆ ਜਾਵੇਗਾ। ਪੰਜਾਬ ਦੇ ਮੱਧ ਵਰਗ ਨਾਲ ਦਿੱਕਤ ਹੈ ਕਿ ਉਹ ਮੱਧ ਵਰਗ ਜੋ ਆਪਣੀ ਆਮਦਨ ਉੱਤੇ ਟੈਕਸ ਦੇਣ ਤੋਂ ਬਾਅਦ ਆਪਣੀ ਸਿੱਖਿਆ ਤੋਂ ਸੁਰੱਖਿਆ ਤੱਕ ਦਾ ਇੰਤਜ਼ਾਮ ਜੇਬ ਵਿੱਚੋਂ ਹੋਰ ਪੈਸੇ ਖਰਚ ਕੇ ਕਰਦਾ ਹੈ, ਉਸ ਨੂੰ ਆਪਣੀਆਂ ਸਿਹਤ ਸੰਬੰਧੀ ਲੋੜਾਂ ਲਈ ਆਪਣੀ ਬੱਚਤ ਦਾ ਇੱਕ ਬਹੁਤ ਵੱਡਾ ਹਿੱਸਾ ਹਮੇਸ਼ਾ ਹੀ ਰਾਖਵਾਂ ਰੱਖਣਾ ਪੈਂਦਾ ਹੈ, ਕਿਉਂਕਿ ਸਰਕਾਰੀ ਸਿਹਤ ਸੇਵਾਵਾਂ ਕਿਸੇ ਵੀ ਸਰਕਾਰ ਦੀ ਪ੍ਰਾਥਮਿਕਤਾ ਵਿੱਚ ਸ਼ਾਮਲ ਨਹੀਂ ਹਨ, ਜਿਸ ਲਈ ਪੱਲਿਓਂ ਪੈਸੇ ਖਰਚ ਕੇ ਪਹਿਲਾਂ ਤਾਂ ਬੱਚਿਆਂ ਦੀ ਪੜ੍ਹਾਈ ਦਾ ਬੰਦੋਬਸਤ ਕਰਨਾ ਪਵੇਗਾ ਤੇ ਉਸ ਬੰਦੋਬਸਤ ਤੋਂ ਬਾਅਦ ਵੀ ਇਹ ਤਲਵਾਰ ਉਹਨਾਂ ਦੇ ਸਿਰ ਤੇ ਲਟਕ ਰਹੀ ਹੋਵੇਗੀ ਕਿ ਉਹਨਾਂ ਬੱਚਿਆਂ ਨੂੰ ਆਪਣੀ ਯੋਗਤਾ ਦੇ ਆਧਾਰ ਉੱਤੇ ਨੌਕਰੀ ਮਿਲ ਵੀ ਸਕੇਗੀ ਜਾਂ ਨਹੀਂ, ਤੇ ਜੇ ਉਹ ਨੌਕਰੀ ਪ੍ਰਵਾਸ ਤੋਂ ਬਿਨਾਂ ਮਿਲੇਗੀ ਤਾਂ ਉਹਦੇ ਲਈ ਵੀ ਯਕੀਨੀ ਹੈ ਕਿ ਉਹਨਾਂ ਨੂੰ ਪੰਜਾਬ ਤੋਂ ਬਾਹਰ ਜਾਣਾ ਪਵੇਗਾ, ਤੇ ਜੇ ਪੰਜਾਬ ਤੋਂ ਬਾਹਰ ਜਾ ਕੇ ਬੰਗਲੌਰ ਜਾਂ ਹੈਦਰਾਬਾਦ ਵਰਗੀਆਂ ਥਾਵਾਂ ਤੇ ਹੀ ਨੌਕਰੀ ਕਰਨੀ ਹੈ ਤਾਂ ਕਿਉਂ ਨਾ ਇਸ ਦੀ ਬਜਾਏ ਕੈਨੇਡਾ, ਅਮਰੀਕਾ, ਯੂਕੇ ਜਾਂ ਜਰਮਨੀ ਵਿੱਚ ਸੋਮੇ ਭਾਲੇ ਜਾਣ।
ਕੀ ਕਿਸੇ ਖਿੱਤੇ ਦੀ ਸਿਆਸੀ ਖੜੋਤ ਵੀ ਪ੍ਰਵਾਸ ਦਾ ਕਾਰਨ ਹੋ ਸਕਦੀ ਹੈ? ਕੈਨੇਡਾ ਅਤੇ ਕਿਊਬਾ ਵਿੱਚ ਹੋ ਰਹੀ ਮਿਡਲ ਕਲਾਸ ਦਾ ਪ੍ਰਵਾਸ ਇਸੇ ਹੀ ਕਾਰਨ ਦੀਆਂ ਕੜੀਆਂ ਹਨ। ਜਦੋਂ ਤਬਦੀਲੀ ਦਾ ਹੋਕਾ ਦੇ ਕੇ ਨਵੀਆਂ ਜਮਾਤਾਂ ਆਪਣੇ ਰੰਗ ਪੁਰਾਣਿਆਂ ਤੋਂ ਵੀ ਬਦਤਰ ਰੂਪ ਵਿੱਚ ਦਿਖਾਉਂਦੀਆਂ ਹਨ, ਤਾਂ ਇਹਦੇ ਵਿੱਚੋਂ ਲੋਕਾਂ ਵਿੱਚ ਉਪਰਾਮਤਾ ਆਉਣੀ ਸੁਭਾਵਿਕ ਹੈ। ਉਦਾਹਰਨ ਵਜੋਂ ਪੰਜਾਬ ਵਿੱਚ ਕਾਲਜ ਲੈਕਚਰਾਰਾਂ ਦੀ ਭਰਤੀ ਵਾਲਾ ਘਟਨਾਕ੍ਰਮ ਵੇਖਿਆ ਜਾ ਸਕਦਾ ਹੈ। ਦੋ ਹਜ਼ਾਰ ਦੋ 'ਚ ਹੋਈਆਂ ਭਰਤੀਆਂ ਵਾਲਿਆਂ ਨੂੰ ਵੀਹ ਸਾਲ ਬਾਅਦ ਜਾ ਕੇ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਹਨ। ਇਹਨਾਂ ਵਿੱਚੋਂ ਬਹੁਤ ਸਾਰੇ ਲੋਕ ਐਸੇ ਹਨ ਜੋ ਆਪਣੀ ਨੌਕਰੀ ਦੀ ਰਿਟਾਇਰਮੈਂਟ ਦੇ ਕੰਢੇ ਤੇ ਖੜ੍ਹੇ ਹਨ। ਇਹ ਕਿਸ ਤਰ੍ਹਾਂ ਦੀ ਕਹਾਣੀ ਹੈ ਕਿ ਸਰਕਾਰ ਹੀ ਟੈਸਟ ਲੈ ਰਹੀ ਹੈ, ਸਰਕਾਰ ਹੀ ਨਤੀਜੇ ਕੱਢ ਰਹੀ ਹੈ ਤੇ ਫਿਰ ਸਰਕਾਰ ਹੀ ਉਹਨਾਂ ਨਤੀਜਿਆਂ ਅਧੀਨ ਪਾਸ ਹੋਏ ਲੋਕਾਂ ਨੂੰ ਨਿਯੁਕਤੀਆਂ ਦੇਣ ਤੋਂ ਆਨਾਕਾਨੀ ਕਰ ਰਹੀ ਹੈ। ਇਸੇ ਉਪਰਾਮਤਾ 'ਚੋਂ ਜੇ ਕੋਈ ਆਪਣਾ ਮੁਲਕ ਛੱਡਣ ਦਾ ਫੈਸਲਾ ਲੈ ਲੈਂਦਾ ਹੈ ਤਾਂ ਕੀ ਉਸ ਨੂੰ ਦੋਸ਼ੀ ਠਹਿਰਾਇਆ ਜਾ ਸਕਦਾ ਹੈ? ਸ਼ਾਂਤਮਈ ਧਰਨਿਆਂ, ਤਕਰੀਰਾਂ, ਹੜਤਾਲਾਂ ਕਿਸੇ ਵੀ ਲੋਕ ਰਾਜ ਦਾ ਅਹਿਮ ਹਿੱਸਾ ਹਨ, ਪਰ ਇਹ ਇੰਨਾ ਅਹਿਮ ਹਿੱਸਾ ਹੁੰਦੇ ਹੋਏ ਵੀ ਲੋਕਾਂ ਦੀ ਜ਼ਿੰਦਗੀ 'ਚ ਅਪਵਾਦ ਵਾਂਗ ਹੀ ਆਉਣੇ ਚਾਹੀਦੇ ਹਨ ਤੇ ਇੰਜ ਤਾਂ ਹਰਗਿਜ਼ ਨਹੀਂ ਹੋਣਾ ਚਾਹੀਦਾ ਕਿ ਇਹ ਲੋਕਾਂ ਦੀ ਰੋਜ਼ਮੱਰਾ ਦੀ ਜ਼ਿੰਦਗੀ ਦਾ ਹੀ ਹਿੱਸਾ ਬਣ ਜਾਣ। ਤੁਸੀਂ ਦੁਨੀਆ ਦੇ ਹੋਰ ਕਿਹੜੇ ਸੱਭਿਅਕ ਸਮਾਜ ਵਿੱਚ ਵੇਖਦੇ ਹੋ ਕਿ ਜਿੱਥੇ ਧਰਨੇ, ਹੜਤਾਲਾਂ ਤਾਂ ਛੱਡੋ, ਭੁੱਖ ਹੜਤਾਲਾਂ ਵੀ ਇੱਕ ਇੱਕ ਸਾਲ ਤੱਕ ਲਗਾਤਾਰ ਜਾਰੀ ਰਹਿੰਦੀਆਂ ਹਨ? ਕੁੱਲ ਮਿਲਾ ਕੇ ਇਸ ਸਭ ਕਾਸੇ ਨੇ ਇੱਕ ਐਸਾ ਈਕੋਸਿਸਟਮ ਸਿਰਜ ਦਿੱਤਾ ਹੈ ਜਿਸ ਵਿੱਚ ਜਿਸ ਕਿਸੇ ਦਾ ਵੀ ਸਰਦਾ ਹੈ ਉਸ ਨੂੰ ਚਾਹੁੰਦੇ ਨਾ ਚਾਹੁੰਦੇ ਹੋਏ ਵੀ ਪ੍ਰਵਾਸ ਲਈ ਮਜਬੂਰ ਕਰ ਦਿੱਤਾ ਜਾਂਦਾ ਹੈ। ਅਸੀਂ ਇਸ ਵੀਲੌਗ ਵਿੱਚ ਉੱਪਰ ਜਿੰਨੇ ਵੀ ਨੁਕਤੇ ਗਿਣਾਏ ਹਨ, ਜਿਨ੍ਹਾਂ ਬਾਰੇ ਮਿਡਲ ਕਲਾਸ ਸਰਕਾਰ ਕੋਲੋਂ ਕੁਝ ਆਸ ਰੱਖਦੀ ਹੈ, ਤੁਸੀਂ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਇਸ ਕਸਵੱਟੀ ਤੇ ਰੱਖ ਕੇ ਵੇਖੋ। ਪੰਜਾਬ ਦੇ ਕਿਸੇ ਵੀ ਮੱਧ ਵਰਗ ਦੇ ਬੰਦੇ ਦੀ ਇਹਨਾਂ ਨੁਕਤਿਆਂ ਬਾਰੇ ਕੀ ਰਾਏ ਹੋਏਗੀ, ਇਹ ਦੱਸਣ ਦੀ ਜ਼ਰੂਰਤ ਨਹੀਂ ਹੈ। ਸੋ ਲਾ ਪਾ ਕੇ ਇਹ ਸਾਰੇ ਦਾ ਸਾਰਾ ਸਿਰਾ ਉਸ ਸਿਸਟਮ ਜਾਂ ਈਕੋਸਿਸਟਮ ਨਾਲ ਜਾ ਜੁੜਦਾ ਹੈ ਜਿਸ ਦਾ ਆਧਾਰ ਸਰਕਾਰ ਵੀ ਹੈ ਤੇ ਸਾਡਾ ਮੁਆਸ਼ਰਾ ਵੀ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਪੰਜਾਬ ਦਾ ਮੱਧ ਵਰਗ ਬੁਰੀ ਤਰ੍ਹਾਂ ਨਿਰਾਸ਼ ਤੇ ਨਿਪੀੜਿਆ ਹੋਇਆ ਹੈ। ਇੱਕ ਐਸਾ ਕਰਦਾਤਾ ਜਿਸ ਦੀ ਜੇਬ ਵਿੱਚ ਚੋਰੀ ਕੀਤੇ ਜਾ ਰਹੇ ਪੈਸੇ ਖੈਰਾਤਾਂ ਦੇ ਰੂਪ ਵਿੱਚ ਉਹਨਾਂ ਤਬਕਿਆਂ ਨੂੰ ਵੰਡੇ ਜਾ ਰਹੇ ਹਨ ਜਿਨ੍ਹਾਂ ਨੂੰ ਉਹਨਾਂ ਖੈਰਾਤਾਂ ਤੇ ਰਿਆਇਤਾਂ ਦੀ ਲੋੜ ਹੀ ਨਹੀਂ ਹੈ। ਉਹ ਮੱਧ ਵਰਗੀ ਕਰਦਾਤਾ ਜੋ ਆਪਣੀ ਆਮਦਨ ਉੱਤੇ ਟੈਕਸ ਦੇਣ ਤੋਂ ਬਾਅਦ ਆਪਣੀ ਸਿੱਖਿਆ ਤੋਂ ਸੁਰੱਖਿਆ ਤੱਕ ਦਾ ਇੰਤਜ਼ਾਮ ਜੇਬ ਵਿੱਚ ਹੋਰ ਪੈਸੇ ਖਰਚ ਕੇ ਕਰਦਾ ਹੈ, ਉਹ ਬੇਸ਼ੱਕ ਕਾਗਜ਼ਾਂ ਵਿੱਚ ਤਾਂ ਇੱਕ ਵੋਟਰ ਵਜੋਂ ਨਜ਼ਰ ਆਉਂਦਾ ਹੈ, ਪਰ ਉਸ ਦੀ ਤਰਾਸਦੀ ਹੈ ਕਿ ਉਹ ਆਪਣੇ ਪੈਰਾਂ ਉੱਤੇ ਤੁਰ ਕੇ ਪੋਲਿੰਗ ਬੂਥ ਤੱਕ ਵੋਟਾਂ ਪਾਉਣ ਨਹੀਂ ਜਾਂਦਾ। ਉਹ ਆਪਣੇ ਪੈਰਾਂ ਅਤੇ ਆਪਣੇ ਦਿਮਾਗ ਦਾ ਇਸਤੇਮਾਲ ਇੱਕ ਮੁਕਾਬਲਤਨ ਵੱਧ ਸੁਰੱਖਿਅਤ ਸਮਾਜ ਦਾ ਹਿੱਸਾ ਬਣਨ ਲਈ ਕੇਂਦਰਿਤ ਕਰ ਦਿੰਦਾ ਹੈ, ਬੇਸ਼ੱਕ ਉਸ ਨੂੰ ਉਸ ਸਮਾਜ ਦਾ ਹਿੱਸਾ ਬਣਨ ਲਈ ਗੈਰ ਕਾਨੂੰਨੀ ਰਸਤੇ ਹੀ ਕਿਉਂ ਨਾ ਅਪਣਾਉਣੇ ਪੈਣ।
ਅੰਗਰੇਜ਼ੀ ਵਿੱਚ ਇਸ ਨੂੰ ਵੋਟਿੰਗ ਵਿਦ your feet ਕਹਿੰਦੇ ਹਨ। ਅਸੀਂ ਬਹੁਤੀ ਵਾਰ ਪੰਜਾਬ ਵਿੱਚ ਹੋ ਰਹੇ ਪ੍ਰਵਾਸ ਲਈ ਸਿਸਟਮ ਨੂੰ ਜ਼ਿੰਮੇਵਾਰ ਠਹਿਰਾਉਂਦੇ ਹਾਂ। ਇਸ ਸਿਸਟਮ ਨੂੰ ਪਰਿਭਾਸ਼ਿਤ ਕਰਨਾ ਮੁਸ਼ਕਲ ਕੰਮ ਹੈ। ਇਹ ਸਿਸਟਮ ਜਾਂ ਇੱਕ ਐਸਾ ਈਕੋਸਿਸਟਮ ਜਿਹਦੇ ਵਿੱਚ ਸਰਕਾਰਾਂ, ਸਮਾਜ, ਸਮਾਜਿਕ ਆਰਥਿਕ ਰਿਸ਼ਤੇ ਤੇ ਮੁਕਾਬਲਤਨ ਬਿਹਤਰ ਜ਼ਿੰਦਗੀ ਦੀ ਲਲਕ ਸਭ ਕੁਝ ਆਉਂਦਾ ਹੈ। ਇਹ ਸਭ ਕੁਝ ਨੂੰ ਮਿਲਾ ਕੇ ਅਸੀਂ ਇੱਕ ਐਸਾ ਈਕੋਸਿਸਟਮ ਸਿਰਜ ਲਿਆ ਹੈ ਜੋ ਪੰਜਾਬ ਦੇ ਖੁਸ਼ਹਾਲ ਲੋਕਾਂ ਨੂੰ ਵੀ ਪ੍ਰਵਾਸ ਲਈ ਪ੍ਰੇਰ ਰਿਹਾ ਹੈ। ਕੀ ਆਲਮੀ ਪ੍ਰਵਾਸ ਵਿੱਚ ਜੋ ਮਿਡਲ ਕਲਾਸ ਵੱਲੋਂ ਪ੍ਰਵਾਸ ਹੋ ਰਿਹਾ ਹੈ, ਉਸ ਵਿੱਚ ਪੰਜਾਬ ਇਕੱਲਾ ਖੜਾ ਹੈ? ਘੱਟੋ ਘੱਟ ਦੋ ਖਿੱਤੇ ਅਜਿਹੇ ਹੋਰ ਹਨ, ਸ਼੍ਰੀਲੰਕਾ ਤੇ ਕਿਊਬਾ, ਜਿਸ ਵਿੱਚ ਹੋ ਰਹੇ ਪ੍ਰਵਾਸ ਦਾ ਰੰਗ ਓਨਾ ਹੀ ਗੂੜ੍ਹਾ ਹੈ ਜਿੰਨਾ ਪੰਜਾਬ ਵਿੱਚ ਹੋ ਰਹੇ ਪ੍ਰਵਾਸ ਦਾ ਹੈ। ਇਸ ਬਾਰੇ ਆਪਾਂ ਕਿਤੇ ਨਾ ਕਿਤੇ ਵੱਖਰੇ ਰੂਪ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਹੁਣ ਇੱਕ ਵੱਡਾ ਸਵਾਲ, ਕੀ ਪੰਜਾਬ ਦੇ ਇਸ ਪ੍ਰਵਾਸ ਦੇ ਵੇਗ ਨੂੰ ਠੱਲ ਪੈ ਸਕਦੀ ਹੈ? ਜਿੰਨਾ ਚਿਰ ਪੰਜਾਬ ਦੀਆਂ ਸਾਰੀਆਂ ਧਿਰਾਂ ਜੋ ਪੰਜਾਬ ਦੇ ਹਿੱਤਾਂ ਦੇ ਜਾਮਨ ਹੋਣ ਦੀ ਸ਼ਾਦੀ ਭਰਦੀਆਂ ਹਨ, ਮਿਲ ਬੈਠ ਕੇ ਉਹਨਾਂ ਹਾਲਾਤਾਂ ਨੂੰ ਜੋ ਪੰਜਾਬ ਵਿੱਚੋਂ ਲੋਕਾਂ ਨੂੰ ਪ੍ਰਵਾਸ ਲਈ ਮਜਬੂਰ ਕਰ ਰਹੇ ਹਨ ਨੂੰ ਸਾਜ਼ਗਾਰ ਬਣਾਉਣ ਬਾਰੇ ਸੁਹਿਰਦ ਨਹੀਂ ਹੋਣਗੀਆਂ, ਉਦੋਂ ਤੱਕ ਪੰਜਾਬ ਵਿੱਚੋਂ ਪ੍ਰਵਾਸ ਦਾ ਇਹ ਪ੍ਰਵਾਹ ਲਗਾਤਾਰ ਜਾਰੀ ਰਹੇਗਾ। ਤੇ ਪੰਜਾਬ ਦੇ ਪ੍ਰਵਾਸ ਨਾਲ ਸੰਬੰਧਿਤ ਇਹ ਲੜੀ ਹਾਲੀਆ ਤੌਰ ਉੱਤੇ ਜਾਰੀ ਰਹੇਗੀ। ਆਉਂਦੇ ਕੁਝ ਹਫ਼ਤਿਆਂ 'ਚ ਆਪਾਂ ਕੁਝ ਹੋਰ ਮੁੱਦਿਆਂ ਬਾਰੇ ਸੰਜੀਦਾ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਡੇ ਸਾਥ ਦੀ ਤਵੱਕੋ ਰਹੇਗੀ। ਇਸ ਪੋਡਕਾਸਟ ਨੂੰ ਅਗਾਂਹ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅਗਲੇ ਐਪੀਸੋਡ ਤੱਕ ਤੁਹਾਨੂੰ ਅਲਵਿਦਾ ਆਖਦੇ ਹਾਂ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਰੱਬ ਰਾਖਾ।